ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਮੈਡੀਕਲ ਸਟੋਰ ਤੇ ਚੈੱਕ ਕੀਤੀ ਹੈ?
ਮੇਰਾ ਨਾਮ ਡਰੱਗ ਇੰਸਪੈਕਟਰ ਓਮਕਾਰ ਸਿੰਘ ਹੈ ਤੇ ਅੱਜ ਅਸੀਂ ਇੱਥੇ ਅਨਮੋਲ ਮੈਡੀਕਲ ਏਜੰਸੀ ਚੈੱਕ ਕੀਤੀ ਹੈ।
ਕੀ ਕੁਛ ਮਿਲਿਆ ਇੱਥੇ? ਕਿਸ ਤਰ੍ਹਾਂ ਦੀ?
ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਸੀਕ੍ਰੇਟ ਇਨਫੋਰਮੇਸ਼ਨ ਸੀਗੀ, ਉਸ ਬੇਸ ਤੇ ਚੈੱਕ ਕੀਤਾ ਹੈਗਾ। ਬਟ ਇੰਸਪੈਕਸ਼ਨ 'ਚ ਸਾਨੂੰ ਜੋ ਚੈਕਿੰਗ ਕੀਤੀ ਹੈ, ਉਹਦੇ 'ਚ ਸਾਨੂੰ ਕੋਈ ਵੀ ਹੈਬਿਟ ਫਾਰਮਿੰਗ ਜਾਂ ਇੰਟੌਕਸੀਕੈਂਟ ਡਰੱਗਸ ਨਹੀਂ ਮਿਲੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ ਮੈਡੀਕਲ ਸਟੋਰ ਤੇ ਚੈਕਿੰਗ ਕੀਤੀ ਹੈ?
ਮੇਰਾ ਨਾਮ ਡਰੱਗ ਇੰਸਪੈਕਟਰ ਓਮਕਾਰ ਸਿੰਘ ਹੈ ਤੇ ਅੱਜ ਅਸੀਂ ਇੱਥੇ ਅਨਮੋਲ ਮੈਡੀਕਲ ਏਜੰਸੀ ਚੈੱਕ ਕੀਤੀ ਹੈ।
ਕੀ ਕੁਛ ਮਿਲਿਆ ਇੱਥੇ ਮੈਡੀਕਲ ਸਟੋਰ ਤੇ? ਕਿਸ ਤਰ੍ਹਾਂ ਦੀ?
ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਸੀਕ੍ਰੇਟ ਇਨਫੋਰਮੇਸ਼ਨ ਸੀਗੀ, ਉਸ ਬੇਸ ਤੇ ਚੈੱਕ ਕੀਤਾ ਹੈਗਾ। ਬਟ ਇੰਸਪੈਕਸ਼ਨ 'ਚ ਸਾਨੂੰ ਜੋ ਚੈਕਿੰਗ ਕੀਤੀ ਹੈ, ਉਹਦੇ 'ਚ ਸਾਨੂੰ ਕੋਈ ਵੀ ਹੈਬਿਟ ਫਾਰਮਿੰਗ ਜਾਂ ਇੰਟੌਕਸੀਕੈਂਟ ਡਰੱਗਸ ਨਹੀਂ ਮਿਲੀ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਇੱਥੇ ਮੈਡੀਕਲ ਸਟੋਰ ਚੈਕਿੰਗ ਕੀਤੀ ਹੈ?
ਇੱਕ ਸਾਨੂੰ ਵਾਰੀ-ਵਾਰੀ ਕੰਪਲੇਂਟਸ ਆ ਰਹੀਆਂ ਸੀਗੀਆਂ ਵੀ ਕਈ ਮੈਡੀਕਲ ਸ਼ਾਪਸ ਇੱਦਾਂ ਦੀਆਂ ਹੈਗੀਆਂ ਜਿੱਥੇ ਕੋਈ ਬੈਨਡ ਡਰੱਗਸ ਨੇ, ਉਹਨਾਂ ਦੀ ਵਿਕਰੀ ਹੁੰਦੀ ਹੈ, ਜਿਸ ਸੰਬੰਧੀ ਅੱਜ ਇੱਥੋਂ ਦੇ ਜੋ ਡਰੱਗ ਇੰਸਪੈਕਟਰ ਨੇ ਉਹਨਾਂ ਵੱਲੋਂ ਰੇਡ ਕੀਤੀ ਗਈ ਹੈ ਤੇ ਡਰੱਗ ਇੰਸਪੈਕਟਰ ਦੇ ਉਹਨਾਂ ਵੱਲੋਂ ਰਿਕੁਐਸਟ ਕੀਤੀ ਗਈ ਸੀ ਪੁਲਿਸ ਟੀਮ ਦੀ, ਨਾਲ ਪੁਲਿਸ ਟੀਮ ਉਹਨਾਂ ਨਾਲ ਆਈ ਹੈਗੀ ਆ। ਬੇਸਿਕਲੀ ਇੱਕ ਸਰਪ੍ਰਾਈਜ਼ ਚੈੱਕ ਆ ਵੱਖ-ਵੱਖ ਮੈਡੀਕਲਸ ਦੀਆਂ ਜਿਨ੍ਹਾਂ ਦੀਆਂ ਕੋਈ ਕੰਪਲੇਂਟਸ ਆਉਂਦੀਆਂ ਹੈਗੀਆਂ ਤੇ ਅਸੀਂ ਉੱਥੇ ਚੈੱਕ ਕਰਦੇ ਹਾਂ ਤੇ ਅਗਰ ਕੋਈ ਇੱਦਾਂ ਦੀ ਚੀਜ਼ ਸਾਹਮਣੇ ਆਉਂਦੀ ਹੈ ਤੇ ਉਸ ਤੇ ਸੰਬੰਧਿਤ ਡਰੱਗ ਇਹਨਾਂ ਦਾ ਕੰਟਰੋਲ ਐਕਟ ਹੈਗਾ, ਉਹਦੇ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਂਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਆ ਤੇ ਨਸ਼ਾ ਵੇਚਦੇ ਆ ਮੈਡੀਕਲ ਸਟੋਰਾਂ ਦਾ?
ਦੇਖੋ, ਇਸ ਸੰਬੰਧੀ ਇੱਕ ਬਹੁਤ ਸਪਸ਼ਟ ਹੈ ਜੀ, ਸਰਕਾਰ ਦੀ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਤੇ ਉਸ ਚੀਜ਼ ਨੂੰ ਲੈ ਕੇ ਡਿਪਾਰਟਮੈਂਟ ਤੇ ਹੋਰ ਵੀ ਕਾਫੀ ਸਖਤੀ ਹੈਗੀ ਹੈ ਤੇ ਇਸ ਕਰਕੇ ਅਗਰ ਇਸ ਤਰੀਕੇ ਦੀ ਗੱਲਬਾਤ ਸਾਹਮਣੇ ਆਉਂਦੀ ਹੈ ਤੇ ਕੋਈ ਪਾਇਆ ਜਾਂਦਾ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਤੇ ਈਵਨ ਕਿ ਜਿਹੜੇ ਡਰੱਗ ਸ਼ਾਪ ਨੇ, ਇਨਸ਼ੋਰ ਕੀਤਾ ਜਾਊਗਾ ਜੀ ਉਹਨਾਂ ਦੇ ਸੰਬੰਧਿਤ ਡਿਪਾਰਟਮੈਂਟ ਥਰੂ ਵੀ ਇਹਨਾਂ ਦੇ ਲਾਇਸੈਂਸ ਵਗੈਰਾ ਕੈਂਸਲ ਕੀਤੇ ਜਾਣ, ਜੋ ਵੀ ਬਣਦੀ ਕਾਰਵਾਈ ਸਖਤ ਤੋਂ ਸਖਤ ਅਮਲ ਵਿੱਚ ਲਿਆਂਦੀ ਜਾਊਗੀ।